Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldip singh ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਤੁਹਾਡੇ ਦਿਲਾਂ ਨੂੰ ਛੋਹਣ ਵਾਲੇ ਵਿਸ਼ੇ ਤੇ ਦਿਲਾਂ ਨੂੰ ਛੋਹਣ ਵਾਲੀਆਂ ਰੂਹਾਂ ਨੇ ਜਿਹੜੀਆਂ, ਉਹ ਸ਼ਖਸੀਅਤਾਂ ਲੱਭ ਕੇ ਇਸ ਪ੍ਰੋਗਰਾਮ Dillan Di Saanjh ਦੇ ਵਿੱਚ ਦੁਨੀਆ ਦੇ ਸਾਹਮਣੇ ਉਪਰਾਲਾ ਹੁੰਦਾ ਹੈ ਕਿ ਲਿਆ ਕੇ ਤੁਹਾਡੇ ਨਾਲ ਮੁਲਾਕਾਤ ਕਰਵਾਈ ਜਾਵੇ। ਅੱਜ ਵੀ ਇਸੇ ਤਰ੍ਹਾਂ ਇੱਕ ਇਹੋ ਜਿਹੀ ਸ਼ਖਸੀਅਤ, ਜਦੋਂ ਸਾਡੇ ਪੁਰਖਿਆਂ ਦੀ ਗੱਲਬਾਤ ਅਸੀਂ ਸੁਣਦੇ ਹਾਂ, ਗਦਰੀ ਬਾਬਿਆਂ ਨੇ 100 ਵਰੇ ਤੋਂ ਵੀ ਵੱਧ, 110 ਵਰੇ ਪਹਿਲਾਂ ਕਿੰਨੀਆਂ ਮਿਹਨਤਾਂ ਕੀਤੀਆਂ, ਸਾਡੇ ਲਈ ਅੱਜ ਇਹ ਥਾਵਾਂ ਬਣਾਈਆਂ। ਨਾ ਸਾਡੇ ਕੋਲ ਮੀਡੀਆ ਸੀ, ਨਾ ਸਾਡੇ ਕੋਲ ਵਪਾਰ ਸੀ, ਨਾ ਸਾਡੇ ਕੋਲ ਅਖਬਾਰ ਸੀ, ਕਿਸੇ ਤਰ੍ਹਾਂ ਦੀ ਇਹ ਸਹੂਲਤ ਨਹੀਂ ਸੀ। ਇੱਥੋਂ ਤੱਕ ਕਿ ਪੁਰਾਣੇ ਬਜ਼ੁਰਗ ਜ਼ਿਕਰ ਕਰਿਆ ਕਰਦੇ ਸਨ, ਸਰਦਾਰ ਹਰਬ ਧਾਲੀਵਾਲ ਉਹਨਾਂ ਦੇ ਪਿਤਾ ਜੀ ਸਰਦਾਰ ਹਰਚੰਦ ਸਿੰਘ ਧਾਲੀਵਾਲ, ਜਿਹੜੇ ਪਿਛਲੇ ਦਿਨੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਮੇਰੀਆਂ ਬਹੁਤ ਖੁੱਲ੍ਹੀਆਂ ਗੱਲਾਂ ਉਹਨਾਂ ਨਾਲ ਰੇਡੀਓ ਤੇ ਹੁੰਦੀਆਂ ਸਨ। ਕਹਿੰਦੇ ਵੀ ਅਸੀਂ ਰੈਸਟੋਰੈਂਟਾਂ ਦੇ ਉੱਤੇ ਲਿਖਿਆ ਵੇਖਿਆ ਕਿ dogs and Indians are not allowed. ਇੰਨਾ ਡਿਸਕ੍ਰਿਮੀਨੇਸ਼ਨ ਹੁੰਦਾ ਸੀ। ਪਰ ਉਸ ਡਿਸਕ੍ਰਿਮੀਨੇਸ਼ਨ ਦੇ ਵਿੱਚ, ਗੋਰਿਆਂ ਦੀ ਸਲਤਨਤ ਦੇ ਵਿੱਚ ਭੂਰੇ ਰੰਗ ਦੇ ਵਿਅਕਤੀ ਬਹੁਤ ਥੋੜ੍ਹੇ ਸਨ। ਆਟਵਾ ਦੀ ਪਾਰਲੀਮੈਂਟ ਦੇ ਵਿੱਚ ਪਹਿਲੀ ਵਾਰੀ ਇਹ ਹੋਇਆ ਪਾਰਲੀਮੈਂਟ ਦੇ ਇਤਿਹਾਸ ਦੇ ਅੰਦਰ ਕਿ ਭੂਰੇ ਰੰਗ ਦਾ, ਭਾਰਤੀ ਮੂਲ ਦਾ, ਕੀਨੀਆ ਦਾ ਜੰਮਪਲ ਇੱਕ ਨੌਜਵਾਨ ਕਿਵੇਂ ਉੱਥੇ ਆਉਂਦਾ ਹੈ ਬਿਊਰੋਕ੍ਰੇਸੀ ਦੇ ਵਿੱਚ ਔਰ ਇੰਨੀਆਂ ਕੁ ਮੱਲਾਂ ਮਾਰਦਾ ਹੈ ਕਿ ਉਹਨਾਂ ਨੂੰ ਕੀਨੀਆ ਦੇ ਜੰਮਪਲ ਹੋਣ ਕਰਕੇ ਕੌਂਸਲ ਜਨਰਲ ਆਫ ਕੀਨੀਆ ਜਿਹੜੇ canada ਵੱਲੋਂ ਨਿਯੁਕਤ ਕੀਤਾ ਜਾਂਦਾ ਹੈ। ਔਰ ਉਹਨਾਂ ਨੇ ਕੀਤੇ ਹੋਏ ਕਾਰਜਾਂ ਬਾਰੇ ਮੇਰਾ ਖਿਆਲ ਹੈ ਕੋਈ ਵੀ 50 ਵਰੇ ਪਹਿਲਾਂ ਆਏ ਜਿਹੜੇ ਲੋਕ ਨੇ, ਸ਼ਾਇਦ ਕੋਈ ਵਿਅਕਤੀ ਹੋਵੇ ਜਿਹੜਾ ਨਾ ਜਾਣਦਾ ਹੋਵੇ। ਤੇ ਉਹਨਾਂ ਨਾਲ ਪਿਛਲੇ ਦਿਨੀ ਗਿਆਨ ਸਿੰਘ ਸੰਧੂ ਉਹਨਾਂ ਵੱਲੋਂ ਕਰਵਾਈ ਗਈ ਕਨਵੈਨਸ਼ਨ ਤੇ ਡਾਕਟਰ ਹਾਕਮ ਸਿੰਘ ਭੁੱਲਰ ਦੀ ਕਿਤਾਬ ਰਿਲੀਜ਼ ਵੇਲੇ ਦਰਸ਼ਨ ਹੋਏ, ਬਸ ਚੁੰਬਕ ਦੀ ਤਰ੍ਹਾਂ ਖਿੱਚਿਆ ਗਿਆ ਮੈਂ। ਤੇ ਉਹਨਾਂ ਦੀ ਸ਼ਾਦੀ ਦੇ ਮੌਕੇ ਦੇ ਉੱਤੇ ਭਾਵੇਂ ਬਹੁਤ ਥੋੜ੍ਹੇ ਸ਼ਖਸ ਉੱਥੇ ਮਿਲਣ ਦਾ ਮੌਕਾ ਮਿਲਿਆ। ਆਓ ਉਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ, ਤੁਹਾਡੇ ਨਾਲ ਮੁਲਾਕਾਤ ਕਰਾਉਂਦੇ ਹਾਂ। ਸਰਦਾਰ ਭੁਪਿੰਦਰ ਸਿੰਘ ਲਿੱਦੜ। ਲਿੱਦੜ ਸਾਹਿਬ, ਸਭ ਤੋਂ ਪਹਿਲਾਂ Sanjha TV ਤੇ ਪਹਿਲੀ ਵਾਰੀ ਆਏ ਹੋ, ਤੁਹਾਡਾ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। Thank you.
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਨੂੰ ਸ਼ਾਦੀ ਦੀਆਂ ਢੇਰ ਸਾਰੀਆਂ ਵਧਾਈਆਂ,
ਬਹੁਤ ਬਹੁਤ ਸ਼ੁਕਰੀਆ।
ਕਿਉਂਕਿ ਜਿਹੜਾ ਤੁਹਾਡਾ ਮੈਂ ਬੈਕਗ੍ਰਾਉਂਡ ਦੇਖਦਾ, ਉਹ ਦੇਖ ਕੇ ਹੈਰਾਨੀ ਹੁੰਦੀ ਹੈ ਵੀ ਕੇਨੀਆ ਦੇ ਵਿੱਚ ਜੰਮਪਲ, canada ਦੇ ਵਿੱਚ ਆਉਣਾ, ਅਲੱਗ-ਅਲੱਗ ਯੂਨੀਵਰਸਿਟੀਆਂ 'ਚ ਪੜ੍ਹਨਾ, ਕਿਵੇਂ ਤੁਹਾਡੀ ਐਂਟਰੀ ਹੁੰਦੀ ਹੈ ਪਾਰਲੀਮੈਂਟ ਦੇ ਵਿੱਚ, ਥੋੜ੍ਹਾ ਜਿਹਾ ਉਹ ਤੁਹਾਡੇ ਤੋਂ ਜਾਣਨਾ ਚਾਹੁੰਦੇ ਹਾਂ, ਕਿਉਂਕਿ ਸਾਡੇ ਜਿਹੜੇ ਬੱਚੇ ਆ ਅੱਜ ਦੇ, ਇਹਨਾਂ ਚੀਜ਼ਾਂ ਨੂੰ ਆਉਣ ਵਾਲੇ ਨੇੜ ਭਵਿੱਖ ਦੇ ਵਿੱਚ ਕਿਤਾਬਾਂ 'ਚ ਲਿਖਣਗੇ, who was the first brown coloured ਜਿਹੜਾ ਬਿਊਰੋਕਰੈਟ ਸੀ, ਕੌਣ ਸੀ ਉੱਥੇ?
ਹਾਂਜੀ, ਨਹੀਂ ਠੀਕ ਹੈ।
ਜੀ।
ਮੇਰਾ ਜਨਮ ਕੇਨੀਆ ਦਾ, ਜਿਸ ਤਰ੍ਹਾਂ ਤੁਸੀਂ ਦੱਸਿਆ, ਤੇ ਸ਼ੁਕਰ ਹੈ ਅਸੀਂ ਉੱਥੇ ਘਰ ਪੰਜਾਬੀ ਬੋਲਦੇ ਸੀਗੇ।
ਅੱਛਾ
ਸਾਡੇ ਫਾਦਰ ਇੱਥੋਂ ਚਲੇ ਗਏ ਸੀ ਪੰਜਾਬ ਤੋਂ, ਉਹ ਮੈਡੀਕਲ ਡਾਕਟਰ ਸੀ, ਬ੍ਰਿਟਿਸ਼ ਆਰਮੀ ਦੇ ਨਾਲ ਕੇਨੀਆ ਚਲੇ ਗਏ ਸੀ 1937 ਚ, 1937 ਚ, ਤੇ ਉੱਥੇ ਹੀ ਰਹੇ ਕੇਨੀਆ।
ਜੀ। ਜੀ। ਓਕੇ।
ਸਾਡੀ ਪੈਦਾਇਸ਼ ਉੱਥੇ, ਪਰ ਘਰ ਪੰਜਾਬੀ ਬੋਲਦੇ ਸੀ।
ਅੱਛਾ
ਫਿਰ ਹਾਈ ਸਕੂਲ ਤੋਂ ਬਾਅਦ ਮੈਂ US ਆਇਆ ਯੂਨੀਵਰਸਿਟੀ, ਫਿਰ ਯੂਨੀਵਰਸਿਟੀ ਤੋਂ ਬਾਅਦ ਮੈਂ canada ਆਇਆ 1975 ਚ।
ਅੱਛਾ।
ਫਿਰ ਮੈਂ ਪਾਰਲੀਮੈਂਟ 'ਤੇ ਕੰਮ ਸ਼ੁਰੂ ਕੀਤਾ 1977 ਚ। ਉੱਥੇ ਮੈਂਬਰ ਆਫ ਪਾਰਲੀਮੈਂਟ ਸੀਗਾ PAI ਤੋਂ, ਪ੍ਰੋਗਰੈਸਿਵ ਕੰਜ਼ਰਵੇਟਿਵ ਮੈਂਬਰ ਹੀਥ ਮਕੋਰੀ।
ਓਕੇ ਓਕੇ।
ਉਹ ਤੋਂ ਬਾਅਦ ਉਹ ਸੈਨੇਟਰ ਬਣਿਆ।
ਹੂੰ ਹੂੰ
ਤੇ ਅਸੀਂ ਉਹ ਕੋਈ ਐਪਲੀਕੇਸ਼ਨ ਨਹੀਂ ਸੀ, ਉਹ ਮੈਨੂੰ ਕਿਤੇ ਮਿਲਿਆ, ਲੰਮੀ ਕਹਾਣੀ ਹੈ, ਪਰ ਉਹ ਕਹਿੰਦਾ ਮੈਨੂੰ ਕੋਈ ਚਾਹੀਦਾ ਜਿਹੜਾ ਕਿ ਮਿਡਲ ਈਸਟ ਤੇ ਅਫਰੀਕਾ ਦੇ ਬਾਰੇ ਸਾਡੇ ਮੈਂਬਰ ਆਫ ਪਾਰਲੀਮੈਂਟ ਨੂੰ ਰਿਸਰਚ ਦੱਸੇ, ਗਾਈਡ ਕਰੇ।
ਗਾਈਡ ਕਰ। ਓਕੇ।
ਸੋ ਉਸ ਤੌਰ ਤੇ ਉਹਨੇ ਮੈਨੂੰ ਫਿਰ ਐਜ਼ ਰਿਸਰਚ ਅਸਿਸਟੈਂਟ ਹਾਇਰ ਕਰ ਲਿਆ ਪਾਰਲੀਮੈਂਟ ਤੇ ਤੋਂ 1977 'ਚ।
ਵਾਹ ਜੀ ਵਾਹ।
ਹਾਂ,
ਉਸ ਵਕਤ ਭਾਰਤੀ ਮੂਲ ਦਾ ਕੋਈ ਮੈਂਬਰ ਪਾਰਲੀਮੈਂਟ ਸੀ?
ਨਹੀਂ ਜੀ, ਕਿਉਂਕਿ ਨਾ ਤੇ ਭਾਰਤੀ ਦਾ ਕੋਈ origin ਦਾ ਮੈਂਬਰ ਸੀ। ਅਸੀਂ ਤਿੰਨ ਸੀਗੇ ਸਿਰਫ ਕਲਰ ਦੇ ਬੰਦੇ ਜਿਹੜੇ ਕੰਮ ਕਰਦੇ ਸੀ ਪਾਰਲੀਮੈਂਟ ਤੇ।
ਕਲਰ ਦੇ ਬੰਦੇ।
ਇੱਕ ਸੀ ਬਾਰਬੇਡੋਸ ਤੋਂ, ਉਹ ਕੈਮਰਾਮੈਨ ਸੀਗਾ ਟੀਵੀ ਜਦੋਂ ਹਾਊਸ ਆਫ ਕਾਮਨਸ ਸ਼ੁਰੂ ਹੋਈ, ਤੇ ਇੱਕ ਆਪਣਾ ਸਾਊਥ ਇੰਡੀਅਨ ਸੀ, ਉਹ ਰੈਸਟੋਰੈਂਟ 'ਚ ਕੰਮ ਕਰਦਾ ਸੀ, ਤੇ ਇੱਕ ਮੈਂ ਸੀਗਾ।
ਅੱਛਾ,
ਸੋ ਅਸੀਂ ਤਿੰਨ ਸਿਰਫ ਬੰਦੇ ਸੀ ਉਸ ਟਾਈਮ ਤੇ ਜਿਹੜੇ ਕਿ ਉੱਥੇ ਪਾਰਲੀਮੈਂਟ ਤੇ ਕੰਮ ਕਰਦੇ ਸੀ ਆਟਵਾ 'ਚ।
ਵਾਹ ਜੀ ਵਾਹ। ਜਦੋਂ ਥੋੜ੍ਹੀ ਜਿਹਾ ਤੁਹਾਡੀ ਬੈਕਗ੍ਰਾਉਂਡ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਤੁਹਾਡੇ ਪਾਪਾ ਜੀ ਡਾਕਟਰ ਹੁੰਦੇ ਸੀ, ਤੇ ਉਸ ਤੋਂ ਬਾਅਦ ਮੇਰੇ ਖਿਆਲ ਨਾਲ ਡਾਕਟਰ ਜੋਧ ਸਿੰਘ ਲਿੱਧਰ ਸੀ ਤੁਹਾਡੇ ਪਾਪਾ ਜੀ ਦੇ ਨਾਲ।
ਹਾਂਜੀ ਹਾਂਜੀ, ਤੇ ਮੇਰੇ ਅੰਕਲ ਵੀ ਡਾਕਟਰ ਸੀ, ਉਹ ਵੀ ਕੇਨੀਆ ਗਏ ਸੀਗੇ, ਪਰ ਉਹ ਵਰਲਡ ਵਾਰ 2 ਤੋਂ ਦੇ ਟਾਈਮ ਤੇ ਉਹ ਅੰਡਮਾਨ ਆਈਲੈਂਡ ਆ ਗਏ ਸੀ ਵਾਪਸ, ਤੇ ਉਹ ਹਾਂਜੀ, ਤੇ ਉੱਥੇ ਉਹਨਾਂ ਦੀ ਸੈਕੰਡ ਵਰਲਡ ਵਾਰ 'ਚ ਮੌਤ ਹੋ ਗਈ ਸੀਗੀ, ਅਟੈਕ ਕੀਤਾ ਸੀ ਜੈਪਨੀਜ਼ ਨੇ।
ਅੱਛਾ, ਅੰਡੇਮਾਨ ਨਿਕੋਬਾਰ। ਅੱਛਾ,
ਪਰ ਸਾਡੇ ਫਾਦਰ ਤਾਂ ਉੱਥੇ ਹੀ ਰਹੇ ਕੇਨੀਆ, ਉੱਥੇ ਉਹਨਾਂ ਦੀ he died there also. So
ਮੈਂ ਜੇ ਗਲਤ ਨਾ ਹੋਵਾਂ ਥੋੜ੍ਹਾ ਜਿਹਾ, ਜਦੋਂ ਮੇਰਾ ਖਿਆਲ ਹੈ ਪਾਰਲੀਮੈਂਟ ਦੇ ਵਿੱਚ ਪੰਜਾਬੀ ਮੂਲ ਦੇ ਦੋ ਮੈਂਬਰ ਪਾਰਲੀਮੈਂਟ ਜਾਂਦੇ ਨੇ, ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ, ਆਟਵਾ ਦੇ, ਸ਼ਾਇਦ ਹਰਬ ਧਾਲੀਵਾਲ ਤੇ ਗੁਰਬਖਸ਼ ਸਿੰਘ ਮੱਲ੍ਹੀ ਸਨ।
ਹਾਂਜੀ।
ਕਿਹੜੇ ਸੰਨ ਦੀ ਗੱਲ ਹੈ?
ਇਹ 1993 ਚ ਜਿਹੜੀ ਇਲੈਕਸ਼ਨ ਹੋਈ canada 'ਚ, ਜਨਰਲ ਇਲੈਕਸ਼ਨ, ਉਸ ਵੇਲੇ ਸਿਰਫ ਦੋ ਆਪਣੇ ਮੈਂਬਰ ਇੱਕ ਤੇ ਜਿੱਤੇ ਦੋ।
ਜਿੱਤੇ।
ਇੱਕ ਸੀਗੇ ਗੁਰਬਖਸ਼ ਸਿੰਘ ਮੱਲ੍ਹੀ, ਜਿਹੜੇ ਪਹਿਲੇ ਦਸਤਾਰ ਵਾਲੇ, ਪੱਗ ਵਾਲੇ ਮੈਂਬਰ ਆਫ ਪਾਰਲੀਮੈਂਟ ਆਏ ਮਾਲਟਨ, ਬ੍ਰੈਮਲੀ ਗੋਲ ਮਾਲਟਨ ਤੋਂ, ਤੇ ਦੂਸਰੇ ਸੀ ਆਪਣੇ ਹਰਬ ਧਾਲੀਵਾਲ ਇੱਥੇ ਵੈਨਕੂਵਰ ਦੇ, ਵੈਨਕੂਵਰ ਸਾਊਥ ਤੋਂ। ਇਹ ਦੋ ਪਹਿਲੇ ਮੈਂਬਰ ਸੀ ਜਿਹੜੇ ਕਿ ਆਪਣੇ ਇੰਡੀਅਨ origin member 1993 ਦੀ ਇਲੈਕਸ਼ਨ ਚ ਆਏ ਸੀ ਆਟਵਾ ਦੀ ਕੈਨੇਡੀਅਨ ਪਾਰਲੀਮੈਂਟ।
ਹਾਂਜੀ, ਮੇਰਾ ਖਿਆਲ ਹੈ ਇੱਥੇ ਲੋਅਰ ਮੇਨਲੈਂਡ ਦੇ ਵਿੱਚੋਂ ਇਹ ਤਿੰਨ ਵਿਅਕਤੀ ਸਨ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਸੀ ਉਸ ਇਲੈਕਸ਼ਨ ਦੇ ਵਿੱਚ 93 ਦੇ ਵਿੱਚ, ਸਰਦਾਰ ਮੋਤਾ ਸਿੰਘ ਚੀਤਾ, ਹਰਬ ਧਾਲੀਵਾਲ ਤੇ ਪ੍ਰੇਮ ਸਿੰਘ ਵਿਨਿੰਗ।
ਹੂੰ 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 ਹੂੰ
ਤਿੰਨਾਂ ਦੇ ਵਿੱਚੋਂ ਦੋ ਜਣੇ ਹਾਰ ਗਏ ਸੀ, ਸਰਦਾਰ ਮੋਤਾ ਸਿੰਘ ਚੀਤਾ ਤੇ ਪ੍ਰੇਮ ਸਿੰਘ ਵਿਨਿੰਗ।
ਹੂੰ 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 ਹੂੰ
ਹਰਬ ਧਾਲੀਵਾਲ ਹੁਣੀ ਜਿੱਤੇ ਸਨ, ਜਿੱਤ ਕੇ ਗਏ ਤੇ ਫੈਡਰਲ ਮਿਨਿਸਟਰ ਵੀ ਮੇਰੇ ਖਿਆਲ ਪਹਿਲੀ ਵਾਰੀ ਇਹੀ ਬਣੇ ਸਨ।
ਹਾਂਜੀ, ਠੀਕ ਹੈ। Yes, in fact, Herb Dhaliwal was ਉਹ ਸਾਰਿਆਂ ਨਾਲੋਂ ਪਹਿਲੇ ਮਿਨਿਸਟਰ ਬਣੇ ਸੀਗੇ in the Western Hemisphere, including in Europe, England, ਕਿਤੇ ਵੀ ਕੋਈ ਆਪਣੀ ਇੰਡੀਅਨ origin cabinet minister ਨਹੀਂ ਸੀ। ਇਹ ਪਹਿਲੇ ਬਣੇ ਸੀ in the Western world.
Western world ਦੇ ਵਿੱਚ।
Western world. So it's a great honour ਕਿ ਆਪਣਾ ਬੰਦਾ ਉਹ ਲੈਵਲ ਤੇ ਫੈਡਰਲ ਕੈਬਨਿਟ ਮਿਨਿਸਟਰ ਰਹੇ, ਤੇ ਇਹਨਾਂ ਨੇ ਫਿਰ ਤਿੰਨ ਕੈਬਨਿਟ ਮਿਨਿਸਟਰ ਪੋਸਟ ਹੋਲਡ ਕੀਤੀਆਂ, ਰੈਵਨਿਊ, ਫਿਸ਼ਰੀਜ਼ ਤੇ ਫਿਰ ਨੈਚੁਰਲ ਰਿਸੋਰਸਸ।
ਹੂੰ ਹੂੰ ਜੀ ਹੂੰ ਹੂੰ
ਮੈਂ ਤਾਂ ਉਹਨਾਂ ਨੂੰ ਹੱਸਦਾ ਹੁੰਦਾ ਸੀ, ਮੈਂ ਕਿਹਾ ਪੰਜਾਬ ਦਾ ਜੰਮਿਆ ਬੰਦਾ canada ਚ ਆ ਕੇ ਫਿਸ਼ਰੀਜ਼ ਮਿਨਿਸਟਰ ਬਣਿਆ।
ਮੱਛੀ ਪਾਲਣ ਵਿਭਾਗ ਹੁੰਦਾ ਸੀ ਪੰਜਾਬ ਦੇ ਵਿੱਚ, ਵੀ ਉਹਦੇ ਮਿਨਿਸਟਰ ਬਣੇ ਆ।
ਯਾ।
ਅੱਛਾ, ਉਹਦੇ ਵਿੱਚ ਤੁਸੀਂ ਜਦੋਂ ਉੱਥੇ ਰਹੇ, ਕੁਦਰਤੀ ਗੱਲ ਹੈ, ਜਦੋਂ ਤੁਸੀਂ ਐਜ਼ ਏ ਰਿਸਰਚ ਐਨਾਲਿਸਟ ਕਹਿ ਲਓ, ਅਸਿਸਟੈਂਟ ਕਹਿ ਲਓ, ਹੋਰ ਤੁਹਾਡੇ ਕੋਲ ਬੜੇ ਕੰਮ ਹੁੰਦੇ ਸੀ ਅੰਦਰ। ਉਸ ਤੋਂ ਬਾਅਦ ਅੱਗੇ ਪ੍ਰਮੋਸ਼ਨ ਤੁਹਾਡੀ ਹੁੰਦੀ ਗਈ, ਕਿੱਥੇ ਤੱਕ ਪਹੁੰਚੇ ਸੀ ਫਿਰ?
ਉਹ ਜਦੋਂ ਪਹਿਲਾਂ ਇੱਕ ਹੋਰ ਮੈਂ ਦੱਸ ਦਵਾਂ ਕਿ ਜਦੋਂ ਹਰਬ ਧਾਲੀਵਾਲ ਕੈਬਨਿਟ ਮਿਨਿਸਟਰ ਸੀ ਤੇ ਮੱਲੀ ਵੀ ਸੀ, ਫਿਰ ਉਹ ਤੋਂ ਬਾਅਦ ਗੁਰਮੰਤ ਗਰੇਵਾਲ ਆਏ, ਦੀਪਕ ਓਬਰਾਏ ਆਏ ਆਪਣਾ ਪੰਜਾਬੀ ਕੈਲਗਰੀ ਤੋਂ। ਪਰ ਅਸੀਂ 1999 'ਚ ਸਟੈਂਪ ਲਾਂਚ ਕੀਤਾ ਸੀਗਾ to honour the 100 anniversary of the ਸਿੱਖਾਂ ਦੀ ਅਰਾਈਵਲ canada 'ਚ। ਉਹ ਸਟੈਂਪ ਲਾਂਚ ਕੀਤਾ ਸੀ ਆਟਵਾ 'ਚ। First time Canadian Canada Post ਨੇ ਉਹ ਸਟੈਂਪ ਲਾਂਚ ਕੀਤਾ ਸੀ।
ਬਿਲਕੁਲ, ਯਾਦ ਹੈ ਜੀ ਮੈਨੂੰ।
ਖੰਡੇ ਦਾ ਸੀਗਾ ਉਹ ਤੇ ਛਾਪਾ।
ਬਿਲਕੁਲ, ਸ਼ਾਇਦ ਮੇਰੇ ਕੋਲ ਸੰਭਾਲ ਕੇ ਵੀ ਪਈ ਹੈ, ਘਰੇ ਰੱਖੀ ਹੋਈ ਹੈ।
ਅਸੀਂ ਰੱਖਿਆ ਸੀ।
ਹਾਂਜੀ।
ਉਹ ਕਮੇਟੀ ਤੇ ਮੈਂ ਆਰਗੇਨਾਈਜ਼ ਕੀਤੀ ਸੀ ਤੇ ਉਹਦੇ ਤੇ ਹਰਬ ਧਾਲੀਵਾਲ ਨੇ ਬਹੁਤ ਹਿੱਸਾ ਲਿੱਤਾ ਤੇ ਮੱਲੀ ਉਹਨਾਂ ਨੇ। ਉਹ ਅਸੀਂ ਉਹ ਜਦੋਂ ਸਟੈਂਪ ਲਾਂਚ ਕੀਤਾ, 700 ਬੰਦੇ ਆਏ ਸੀ ਉਹ ਡਿਨਰ ਤੇ, ਇਨਕਲੂਡਿੰਗ ਪ੍ਰਾਈਮ ਮਿਨਿਸਟਰ, Supreme Court the chief justice lady ਤੇ lot of cabinet minister.
Okay.
So that was a big impact ਕਿ ਰੈਕਗਨਾਈਜ਼ ਕਰਨਾ ਕਿ 100 ਸਾਲ ਸਿੱਖਾਂ ਦੀ ਰੈਕਗਨੀਸ਼ਨ ਇਨ canada ਉਹ ਕੀਤੀ ਸੀ। ਉਹ ਤੋਂ ਬਾਅਦ ਫਿਰ ਮੈਂ ਜਦੋਂ ਰਿਸਰਚ ਅਸਿਸਟੈਂਟ ਸੀ ਪਾਰਲੀਮੈਂਟ ਤੇ, ਫਿਰ ਮੈਂ ਆਟਵਾ 'ਚ ਇੱਕ ਮੈਗਜ਼ੀਨ ਸ਼ੁਰੂ ਕੀਤੀ ਸੀ, ਡਿਪਲੋਮੈਟ ਐਂਡ ਇੰਟਰਨੈਸ਼ਨਲ canada.
ਓਕੇ।
ਉਹ ਮੈਗਜ਼ੀਨ ਸਾਰੇ ਆਪਣੇ foreign affairs, Canadian foreign affairs embassies ਬਾਹਰ ਜਾਂਦੀ ਸੀ, ਉੱਥੇ ਵੀ ਆਟਵਾ ਹੀ ਡਿਸਟ੍ਰੀਬਿਊਟ ਕਰਕੇ ਆਟਵਾ 'ਚ 130 ਕੇ 125 ਡਿਪਲੋਮੈਟਿਕ ਮਿਸ਼ਨਸ ਹੋਣੇ ਨੇ ਹਰ ਅੱਡ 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 ਕੰਟਰੀਜ਼ ਦੇ।
ਅੱਛਾ, ਮਿਸ਼ਨਸ। ਓਕੇ।
ਕਿਉਂਕਿ ਹੈਰਾਨਗੀ ਦੀ ਗੱਲ ਹੈ ਕਿ canada ਛੋਟੀ ਕੰਟਰੀ ਹੈ ਇਨ ਅ ਵੇ, ਆਟਵਾ ਛੋਟੀ ਹੈ, ਪਰ ਸਾਰੇ ਫ੍ਰੈਂਕੋਫੋਨ ਕੰਟਰੀਜ਼, ਫ੍ਰੈਂਚ ਸਪੀਕਿੰਗ, ਕਿਉਂਕਿ Canada is also officially French speaking, ਉਹਨਾਂ ਦੇ ਅੰਬੈਸਡਰਸ ਕਾਮਨਵੈਲਥ ਦੇ ਤਾਂ ਹੋਣੇ ਹੈ ਇੰਗਲਿਸ਼ ਸਪੀਕਿੰਗ, ਫਿਰ ਲੈਟਿਨ ਅਮਰੀਕਾ ਦੇ ਵੀ, ਆਰਗੇਨਾਈਜੇਸ਼ਨ ਆਫ ਅਮਰੀਕਨ ਸਟੇਟਸ, ਉਹਨਾਂ ਦੇ ਵੀ ਅੰਬੈਸਡਰ ਆਟਵਾ ਸੀਗੇ।
ਯਾ ਨੇਚਰ। ਹੂੰ ਹੂੰ ਯਾ, absolute.
ਸੋ ਆਟਵਾ ਦੇ ਵਿੱਚ 130 ਡਿਪਲੋਮੈਟਿਕ ਮਿਸ਼ਨ ਸੀਗੇ। ਸੋ ਮੈਗਜ਼ੀਨ ਉਹਨਾਂ ਕੋਲ ਜਾਂਦੀ ਸੀਗੀ ਤੇ ਉਹ ਮੈਗਜ਼ੀਨ ਹੁਣ ਵੀ ਚੱਲੀ ਜਾਂਦੀ ਹੈ, Diplomatic and International Canada magazine.
ਵਾਹ ਜੀ ਵਾਹ।
ਫਿਰ ਉਹ ਤੋਂ ਬਾਅਦ ਮੈਂ ਸ਼ੁਰੂ ਕੀਤੀ ਸੀ, ਹਾਂ।
ਉਹ ਤੁਹਾਡੇ ਵੱਲੋਂ ਸ਼ੁਰੂ ਕੀਤੀ ਗਈ ਅਸਲ ਦੇ ਵਿੱਚ ਦੇ ਅੱਛਾ, ਮੈਨੂੰ ਇਹ ਵੀ ਪਤਾ ਲੱਗਾ ਹੈ ਕਿ ਤੁਹਾਡੇ ਵੱਲੋਂ, ਕਿਉਂਕਿ ਬੀਇੰਗ ਪੰਜਾਬੀ ਪਰਿਵਾਰ ਦੇ ਵਿੱਚ ਜੰਮੇ, ਤੁਹਾਡੇ ਪਾਪਾ ਜੀ ਆਪ ਖੁਦ ਡਾਕਟਰ ਸਰਦਾਰ ਸਨ, ਤੁਹਾਡੇ ਚਾਚਾ ਜੀ, ਤਾਇਆ ਜੀ ਜਿਨ੍ਹਾਂ ਦਾ ਜ਼ਿਕਰ ਕੀਤਾ, ਉਹ ਵੀ ਮੈਡੀਕਲ ਖੇਤਰ ਦੇ ਵਿੱਚ ਸੀ। ਮੇਰਾ ਖਿਆਲ ਹੈ ਵਿਸਾਖੀ ਮਨਾਉਣ ਦੀ ਪ੍ਰਥਾ ਪਹਿਲੀ ਵਾਰੀ ਪਾਰਲੀਮੈਂਟ ਦੇ ਵਿੱਚ ਭੁਪਿੰਦਰ ਸਿੰਘ ਲੱਧੜ ਦਾ ਬੜਾ ਵੱਡਾ ਯੋਗਦਾਨ ਕਿਹਾ ਜਾਂਦਾ
ਉਹ ਇਸ ਤਰ੍ਹਾਂ ਹੋਇਆ ਕਿਉਂਕਿ ਇੱਥੇ ਦੇ ਜਿਹੜੇ ਮੈਂਬਰ ਸੀ ਵੈਨਕੂਵਰ ਸਾਊਥ ਦੇ, ਜੌਨ ਫਰੇਜ਼ਰ, ਉਹ ਤੋਂ ਬਾਅਦ ਸਪੀਕਰ ਵੀ ਬਣੇ ਪਾਰਲੀਮੈਂਟ ਦੇ।
ਜੀ। ਹਾਂ ਹਾਂ ਹਾਂ
ਇੱਕ ਦਿਨ ਅਸੀਂ ਖੜੇ ਸੀਗੇ ਪਾਰਲੀਮੈਂਟ 'ਚ, ਫੰਕਸ਼ਨ ਹੋ ਰਿਹਾ ਸੀ ਸਕਾਟਿਸ਼ ਦਾ, ਤੇ ਉਹ ਨਾਲ ਖੜੇ ਸੀ ਜੌਨ ਫਰੇਜ਼ਰ।
ਹੂੰ
ਉਹਨਾਂ ਨੂੰ ਮੈਂ ਕਿਹਾ ਇਹ ਵੀ ਹੋਣਾ ਚਾਹੀਦਾ ਕਿ ਇੱਥੇ ਵਿਸਾਖੀ ਵੀ ਮਨਾਈ ਜਾਏ ਸਿੱਖਾਂ ਦੀ। ਉਹ ਕਹਿੰਦੇ, "Why not?" ਸੇ ਪਹਿਲੀ ਵਾਰੀ ਫਿਰ 1986 'ਚ ਮੈਂ ਕਿਹਾ ਵਿਸਾਖੀ ਦੀ ਰਿਸੈਪਸ਼ਨ ਹੋਣੀ ਚਾਹੀਦੀ ਹੈ। ਫਿਰ ਅਸੀਂ 3 ਸਾਲ ਮਨਾਈ ਵਿਸਾਖੀ ਫੰਕਸ਼ਨ।
ਅੱਛਾ।
ਜਦੋਂ ਮੱਲੀ ਹੋਣੀ ਆਏ 93 ਤੋਂ ਬਾਅਦ, ਉਹਨਾਂ ਨੇ ਫਿਰ ਆਪਣਾ ਪ੍ਰਕਾਸ਼ ਕੀਤਾ ਗੁਰੂ ਗ੍ਰੰਥ ਸਾਹਿਬ ਦਾ, ਉਹਨਾਂ ਨੇ ਉਹ ਪਾਠ ਰੱਖਿਆ ਸੀਗਾ।
ਹਾਂ ਹਾਂ
ਪਰ ਪਹਿਲੀ ਫੰਕਸ਼ਨ ਜਿਹੜੀ ਹੋਈ ਸੀ ਵਿਸਾਖੀ ਦੀ, ਉਹ 1986 86 ਪਾਰਲੀਮੈਂਟ ਤੇ, 86, ਯੈਸ।
19 ਉਹ 86 ਦੇ ਵਿੱਚ 3 ਸਾਲ ਤੋਂ ਹੀ ਲਗਾਤਾਰ ਮਨਾਉਂਦੇ ਰਹੇ।
87 88 ਇਲੈਕਸ਼ਨ ਸੀਗੀ। ਫਿਰ ਉਹ ਤੋਂ ਬਾਅਦ ਸਭ ਕੁਝ ਚੇਂਜ ਹੋ ਗਿਆ in a way, but first 3 years, 86, 87, 88, yes.
ਪਰ you are the first one who initiate.
Yes.
ਵਾਹ ਜੀ ਵਾਹ। ਤੇ ਇੱਕ ਇਹਦੇ ਚ ਥੋੜ੍ਹਾ ਜਿਹਾ ਦੱਸਿਓ ਕਿ ਉਸ ਤੋਂ ਬਾਅਦ ਕਦੇ ਤੁਹਾਨੂੰ ਆਫਰ ਨਹੀਂ ਹੋਈ ਕਿ ਯਾਰ ਪੰਜਾਬੀ ਮੂਲ ਦਾ ਨੌਜਵਾਨ ਹੈ ਔਰ ਇਹਨੂੰ ਕਦੇ ਭਾਰਤੀ ਹਾਈ ਕਮਿਸ਼ਨਰ canada ਵੱਲੋਂ ਜਾਂ ਕੌਂਸਲ ਜਨਰਲ ਆਫ ਇੰਡੀਆ ਇਸ ਤਰ੍ਹਾਂ ਦੀ ਕੋਈ ਪੋਸਟਿੰਗ ਇੰਡੀਆ ਦੇ ਵਿੱਚ ਦਿੱਤੀ ਜਾਵੇ, ਕਦੇ ਜ਼ਿਕਰ ਨਹੀਂ ਹੋਇਆ?
ਮੇਰਾ ਸ਼ੌਕ, ਇੰਟਰਸਟ ਸੀਗਾ ਸਿਰਫ ਤਿੰਨ ਚੀਜ਼ਾਂ 'ਚ।
ਹੂੰ ਹੂੰ
ਇੱਕ ਕਲੋਨੀਅਲਿਜ਼ਮ, ਇੱਕ ਅਪਾਰਟਾਈਡ ਇਨ ਸਾਊਥ ਅਫਰੀਕਾ ਕਿ ਉਹ ਖਤਮ ਕਰਨੀ ਚਾਹੀਦੀ ਹੈ, ਤੇ ਇੱਕ ਪੈਲਸਟੀਨੀਅਨ ਇਸ਼ੂ, ਕਿਉਂਕਿ ਆਪਣੇ ਸਿੱਖਾਂ 'ਚ ਇਹੀ ਸਿਖਾਇਆ ਗਿਆ। ਜਦੋਂ ਮੱਲੀ ਤੇ ਹਰਬ ਧਾਲੀਵਾਲ ਵੀ ਆਏ ਸੀ ਆਟਵਾ, ਉਹ ਕਹਿੰਦੇ ਇਹ ਕਿਉਂ ਹੈ ਕਿ ਤੁਸੀਂ ਸਿਰਫ ਸਾਰੀ ਇੰਡੀਅਨ ਕਮਿਊਨਿਟੀ ਕੋਈ ਲੈ ਲਓ, ਉਹਨਾਂ ਸਿਰਫ ਦੋ ਸਿੱਖ ਹੈ ਜਿਹੜੇ ਕਿ ਪਾਰਲੀਮੈਂਟ 'ਚ ਆਏ ਹੈ।
ਹੂੰ ਹੂੰ
ਉੱਥੇ ਮੈਨੂੰ ਯਾਦ ਹੈ ਆਟਵਾ ਸਿਟੀਜ਼ਨ ਦਾ ਰਿਪੋਰਟਰ ਸੀਗਾ, ਉਹ ਪੁੱਛ ਰਿਹਾ ਸੀ, ਉਹਨੂੰ ਮੈਂ ਬੁਲਾਇਆ, ਧਾਲੀਵਾਲ ਨਾਲ ਗੱਲਾਂ, ਉਹਨੂੰ ਮੈਂ ਕਿਹਾ ਸਾਡੇ ਸਿੱਖਾਂ 'ਚ ਇਹ ਸਿਖਾਇਆ ਗਿਆ ਕਿ fight for the underdog, fight for human rights.
okay, Yes, absolutely.
And ਮੈਂ ਕਿਹਾ these are the people. ਹੁਣ ਇਹ ਕੰਟਰੀ 'ਚ ਵੀ ਦੇਖ ਲਓ, canada 'ਚ ਪਹਿਲਾਂ ਆ ਕੇ ਕਿਹਨਾਂ ਨੇ ਇੱਥੇ ਹਿਊਮਨ ਰਾਈਟਸ ਲਈ ਫਾਈਟ ਕੀਤਾ? ਤੁਸੀਂ ਜਿਸ ਤਰ੍ਹਾਂ ਦੱਸ ਰਹੇ ਸੀ, ਆਪਣੇ ਰੈਸਟੋਰੈਂਟਸ ਨਹੀਂ ਜਾਣ ਦਿੰਦੇ, ਰੇਸਿਜ਼ਮ, ਆਪਣੇ ਬੰਦੇ ਨੇ ਪਹਿਲਾਂ ਫਾਈਟ ਕੀਤਾ, ਹੁਣ ਤਾਂ ਚਲੋ ਠੀਕ ਹੋ ਗਿਆ ਕੰਮ।
ਬਿਲਕੁਲ ਬਿਲਕੁਲ।
So this was an important thing ਕਿ ਪਹਿਲਾਂ ਉਹ ਮੇਰੇ ਤਿੰਨ ਇੰਟਰਸਟ ਸੀ। ਫਿਰ 84 ਤੋਂ ਬਾਅਦ, ਟੂ ਬੀ ਓਨੈਸਟ, ਉਦੋਂ ਫਿਰ ਮੇਰਾ ਇੰਟਰਸਟ ਹੋਇਆ ਕਿ ਆਪਣੇ ਸਿੱਖਾਂ ਦੀ ਇਸ਼ੂਜ਼ ਤੇ, ਕਿ ਉੱਥੇ ਕੀ ਹੋ ਰਿਹਾ ਇੰਡੀਆ ਦੇ ਵਿੱਚ।
ਹੂੰ ਹੂੰ ਗੱਲ ਕਰਾਂ।
ਤੁਸੀਂ ਗਿਆਨ ਸਿੰਘ ਉਹਨਾਂ ਦਾ ਜ਼ਿਕਰ ਕੀਤਾ, 1991 ਚ ਉਹ ਕਹਿੰਦੇ ਕਿ ਤੂੰ ਇਹਨਾਂ 'ਚ ਇੰਟਰਸਟ ਲੈ ਰਿਹਾ ਪੈਲਸਟੀਨੀਅਨ, ਅਪਾਰਟਾਈਡ, ਉਹ ਇਹ ਵੀ ਸੋਚੋ ਸਿੱਖਾਂ ਨਾਲ ਕੀ ਹੋ ਰਿਹਾ ਇੰਡੀਆ 'ਚ। ਉਹਨਾਂ ਨੇ ਫਿਰ ਕਹਿੰਦੇ ਡੈਲੀਗੇਸ਼ਨ ਲੈ ਕੇ ਜਾਓ ਉੱਥੇ। ਫਿਰ ਮੈਂ ਤਿੰਨ ਮੈਂਬਰ, ਹੋਰ ਮੈਂਬਰ ਵੀ ਜਾਣ ਨੂੰ ਤਿਆਰ ਸੀ, ਪਰ ਜੋ ਕਲਾਰਕ ਉਦੋਂ ਐਕਸਟਰਨਲ ਅਫੇਅਰਸ ਮਿਨਿਸਟਰੀ, ਫੋਰਨ ਅਫੇਅਰਸ, ਉਹਨੇ ਦੂਸਰੇ ਮੈਂਬਰ ਨੂੰ ਕਿਹਾ ਕਿ ਨਾ ਜਾਇਓ ਡੈਲੀਗੇਸ਼ਨ ਤੇ।
ਜੋ ਕਲਾਰਕ, ਯੈਸ।
ਸਿਰਫ ਤਿੰਨ ਗਏ, ਸਵੈਨ ਰੋਬਿਨਸਨ ਜਿਹੜਾ ਵੈਨਕੂਵਰ ਤੋਂ ਮੈਂਬਰ ਸੀ, ਡੈਰਿਕ ਲੀ ਉਹ ਐਨਡੀਪੀ ਸੀਗਾ।
ਯਾ, ਬਿਲਕੁਲ ਬਿਲਕੁਲ।
ਤਿੰਨੋਂ ਪਾਰਟੀ ਚੋਂ ਲੈ ਕੇ ਗਿਆ ਮੈਂ, ਸਵੈਨ ਰੋਬਿਨਸਨ ਐਨਡੀਪੀ ਦਾ ਤੇ ਡੈਰਿਕ ਲੀ ਲਿਬਰਲ ਪਾਰਟੀ ਦਾ ਤੇ Barbara green progressive conservative party ਦੀ ਮੈਂਬਰ ਸੀ।
ਹਾਂਜੀ ਜੀ। ਹੂੰ ਹੂੰ
91 ਚ ਅਸੀਂ ਗਏ ਇੰਡੀਆ ਤਿੰਨਾਂ ਨੂੰ ਲੈ ਕੇ।
ਤੁਸੀਂ ਲੈ ਕੇ ਗਏ ਤਿੰਨਾਂ ਨੂੰ?
ਹਾਂਜੀ, ਲੈ ਕੇ ਗਏ ਉਹਨਾਂ ਨੂੰ ਇੰਡੀਆ, ਸਭ ਕੁਝ ਦਿਖਾਇਆ। ਅੰਮ੍ਰਿਤਸਰ ਜਿਹੜੀ ਜੇਲ੍ਹ ਸੀ ਉੱਥੇ ਜਿੱਥੇ ਟੌਰਚਰ ਕਰਦੇ ਸੀ, ਉਹ ਦਿਖਾਇਆ। So we talk to people ਜਿਹੜੇ ਦਿੱਲੀ ਆਪਣੇ ਵਿਡੋਜ਼ ਦੀ ਕਾਲੋਨੀ ਹੈ, ਉੱਥੇ ਮਿਲੇ ਉਹਨਾਂ ਨੂੰ, ਉਹ ਸਿਖਾਇਆ। So my interest got into Indian sort of affairs.
ਹੂੰ ਹੂੰ
ਉਹ ਤੋਂ ਬਾਅਦ ਫਿਰ ਮੈਂ ਆਟਵਾ ਕਾਲਮ ਕਰਦਾ ਹੁੰਦਾ ਸੀ ਔਨ ਡਿਪਲੋਮੈਟਸ, ਇੰਗਲਿਸ਼ ਨਿਊਜ਼ਪੇਪਰ ਹੈ ਜਿਹੜਾ ਲਾਰਜੈਸਟ, ਆਟਵਾ ਸਿਟੀਜ਼ਨ।
ਯਾ, ਓਕੇ।
ਫਿਰ ਸੀਪੈਕ ਤੇ ਵੀ ਸ਼ੋਅ ਕੀਤਾ ਔਨ
ਸੀਪੈਕ ਦੇ ਉੱਤੇ, ਹਾਂਜੀ, ਤੁਹਾਡੇ ਇਹਦੇ ਬਾਰੇ ਪਾਰਲੀਮੈਂਟ ਜਿਹੜਾ ਚੈਨਲ ਬਣਾਇਆ ਸੀ।
ਪਾਰਲੀਮੈਂਟ ਚੈਨਲ, ਉਹ ਤੇ ਡਿਪਲੋਮੈਟਸ ਨਾਲ ਸ਼ੋਅ ਹੁੰਦਾ ਸੀ ਇੱਕ ਘੰਟੇ ਦਾ ਐਵਰੀ ਵੀਕ, ਉਹ ਕੀਤਾ।
ਹੂੰ ਹੂੰ
ਫਿਰ ਹਰਬ ਧਾਲੀਵਾਲ ਤੇ ਮੱਲੀ ਉਹਨਾਂ ਨੇ ਫਾਈਟ ਕੀਤਾ ਕਿ ਆਪਣਾ ਕੌਂਸਲ ਖੋਲ੍ਹਣਾ ਚਾਹੀਦਾ ਚੰਡੀਗੜ੍ਹ, ਕਿਉਂਕਿ ਆਪਣੇ ਉਸ ਟਾਈਮ ਤੇ 80%, 70 ਤੋਂ 80% ਜਿਹੜੇ ਇਮੀਗ੍ਰੈਂਟ ਆਉਂਦੇ ਸੀ canada, ਉਹ ਦਿੱਲੀ ਤੋਂ ਵੀਜ਼ਾ ਲੈਣ ਜਾਂਦੇ ਸੀ।
ਯੈਸ, ਦਿੱਲੀ, ਬਿਲਕੁਲ ਬਿਲਕੁਲ।
ਉਹਨਾਂ ਰਾਤ ਨੂੰ ਉੱਥੇ ਰਹਿਣਾ ਪੈਂਦਾ ਸੀ। ਉਹ ਕਹਿੰਦੇ ਇਹ ਕਿਉਂ ਨਹੀਂ ਕਿ ਚੰਡੀਗੜ੍ਹ ਦੇ ਵਿੱਚ ਕੌਂਸਲ ਜਨਰਲ ਖੋਲੋ, ਜਿਹੜਾ ਵੀਜ਼ਾ ਉੱਥੇ ਹੀ ਮਿਲ ਜਾਵੇ ਉਹਨਾਂ ਨੂੰ।
ਹੂੰ ਹੂੰ
ਇਹ ਪਹਿਲੀ ਕੰਟਰੀ ਸੀ canada ਜਿਨ੍ਹਾਂ ਨੇ ਉੱਥੇ ਕੌਂਸਲ ਜਨਰਲ ਦਾ ਆਫਿਸ ਖੋਲ੍ਹਿਆ। ਹੁਣ ਵੀ ਮੈਨੂੰ ਲੱਗਦਾ।
ਇਹ ਤੁਹਾਡੇ ਐਫਰਟਸ ਨਾਲ, ਕਿਉਂਕਿ ਤੁਸੀਂ ਵਿੱਚ ਬੈਠੇ ਸੀ, ਕੁਦਰਤੀ ਗੱਲ ਹੈ, ਤੇ ਤੁਹਾਡੇ ਐਫਰਟਸ ਦੇ ਨਾਲ ਹੀ ਉਹ ਚੰਡੀਗੜ੍ਹ ਦੇ ਵਿੱਚ ਦਫ਼ਤਰ ਖੁੱਲ੍ਹਿਆ, ਬਿਲਕੁਲ।
ਹਾਂਜੀ। ਸੋ ਉਸ ਵੇਲੇ ਫਿਰ ਕਿਉਂਕਿ ਪ੍ਰਾਈਮ ਮਿਨਿਸਟਰ ਜੌਨ ਕ੍ਰੇਤੀਆਂ ਵੀ, ਹਰਬ ਧਾਲੀਵਾਲ ਮਿਨਿਸਟਰ ਸੀਗੇ, ਮੱਲੀ ਵੀ ਸੀਗੇ ਉੱਥੇ। ਜ਼ੋਰ ਪਾ ਕੇ ਫਿਰ ਉਹਨਾਂ ਨੇ ਕੌਂਸਲ ਜਨਰਲ ਦਾ ਆਫਿਸ ਕਿਹਾ ਕਿ 2004 'ਚ ਕਿ ਖੋਲ੍ਹਣਾ ਚਾਹੀਦਾ। ਫਿਰ ਅਨਾਉਂਸਮੈਂਟ ਹੋਈ ਕਿ ਖੋਲ੍ਹਣਾ ਚਾਹੀਦਾ ਉੱਥੇ। ਫਿਰ ਆਪਣੇ ਬਥੇਰੇ ਕੌਮ ਦੇ ਬੰਦੇ ਸੀਗੇ ਜਿਹੜੇ ਕਹਿੰਦੇ ਸੀ ਕਿਹਨੂੰ ਬਣਨਾ ਚਾਹੀਦਾ। ਫਿਰ ਮੈਨੂੰ ਆਫਰ ਆਈ ਕਿ ਐਸ ਫਸਟ ਕਾਉਂਸਲ ਜਨਰਲ ਉਹ ਮੈਂ ਹਾਂ,
ਕਿਉਂਕਿ ਜਿੰਨਾ ਕੁ ਮੈਨੂੰ ਪਤਾ ਲੱਗਾ, ਮੈਂ ਇਸੇ ਕਰਕੇ ਤੁਹਾਡੇ ਮੂੰਹੋਂ ਸੁਣਨਾ ਚਾਹੁੰਦਾ ਸੀ।
ਉਹ ਆਫਰ ਆਈ ਕਿ we want to appoint you, ਤੁਹਾਨੂੰ ਅਪਾਇੰਟ ਕਰਨਾ ਕਾਉਂਸਲ ਜਨਰਲ ਇੰਡੀਆ।
ਹਾਂ,
ਉਹ ਕਹਿੰਦੇ ਤੂੰ ਡਿਪਲੋਮੈਟ ਤੇ ਹੈ ਨਹੀਂ, but you know about diplomacy, ਉਹ diplomat magazine ਕਰਦੇ ਸੀਗੇ।
you know exactly,
ਦੂਸਰਾ, you know Canadian politics, ਕਿਉਂਕਿ ਪੋਲਿਟਿਕਸ ਕੰਮ ਕੀਤਾ ਹੋਇਆ ਹਾਊਸ ਆਫ ਕਾਮਨਸ, ਪਾਰਲੀਮੈਂਟ ਤੇ, and you have the right personality, ਉਹ ਪਤਾ ਨਹੀਂ, but you be the right person to go.
ਯਾ, ਬਿਲਕੁਲ ਬਿਲਕੁਲ, ਬਹੁਤ ਚੰਗੀ ਤਰ੍ਹਾਂ। ਹੂੰ
ਅਸੀਂ ਫਿਰ ਚੰਡੀਗੜ੍ਹ ਗਏ, ਆਫਿਸ ਖੋਲ੍ਹਿਆ, ਅਕਤੂਬਰ ਦਾ 24 ਸੀਗਾ। That's strange, ਕੱਲ ਪਰ ਅੱਜ ਦੀ ਆਹੀ ਗੱਲ ਹੈ।
ਹੂੰ
That was 2004, 21 ਸਾਲ ਪਹਿਲਾਂ।
21 ਸਾਲ ਲੰਘ ਗਏ।
ਫਿਰ ਉੱਥੇ ਆਫਿਸ ਖੋਲ੍ਹਿਆ, ਆਪਣੇ ਪ੍ਰਾਈਮ ਮਿਨਿਸਟਰ canada ਦੇ ਜੌਨ ਕ੍ਰੇਤੀਆਂ ਉੱਥੇ ਸੀਗੇ।
ਜੀ ਬਿਲਕੁਲ, ਮੈਨੂੰ ਯਾਦ ਹੈ।
ਆਫਿਸ ਖੋਲ੍ਹਿਆ, ਅਪਾਇੰਟ ਕੀਤਾ। ਫਿਰ ਅਸੀਂ ਵਾਪਸ ਆਏ ਆਟਵਾ।
ਹੂੰ ਹੂੰ
ਉਸ ਵੇਲੇ ਫਿਰ ਹੁਣ ਤੱਕ ਮੈਨੂੰ ਪਤਾ ਨਹੀਂ ਕਿਉਂ, but they said no, we cannot appoint you for security reasons.
ਹੂੰ ਹੂੰ
ਉਹ 2 ਸਾਲ ਲੱਗੇ, ਉਹਨਾਂ ਨੇ ਮੈਨੂੰ ਕਲੀਅਰੈਂਸ ਕਰਤੀ ਸੀਗੀ 5 ਸਾਲ ਦੀ, top security clearance. I could read any Canadian government documents.
Okay.
ਉਹ ਤੋਂ ਬਾਅਦ ਉਹਨਾਂ ਨੇ ਫਿਰ ਇੱਥੇ ਪ੍ਰਾਈਮ ਮਿਨਿਸਟਰ ਵੀ ਚੇਂਜ ਹੋ ਗਏ ਸੀ, ਪੌਲ ਮਾਰਟਿਨ ਬਣ ਗਏ ਸੀ ਪ੍ਰਾਈਮ ਮਿਨਿਸਟਰ। ਉਹਨਾਂ ਨੇ ਫਿਰ ਮੈਨੂੰ ਕਿਹਾ ਕਿ we'll appoint you as deputy ambassador to the UN Environment Program at the Canadian High Commission in Nairobi, Kenya, ਜਿਹੜੀ ਮੇਰੀ ਜਨਮ ਦੀ ਜਗ੍ਹਾ ਭੂਮੀ ਸੀ।
ਓਕੇ, ਜਨਮ ਭੂਮੀ ਹੈ ਤੁਹਾਡੀ, ਬਿਲਕੁਲ।
ਮੈਂ ਤਾਂ ਬੜਾ ਖੁਸ਼ ਹੋਇਆ।
ਅੱਛਾ,
ਚਲੋ ਚੰਡੀਗੜ੍ਹ ਵੀ ਠੀਕ ਸੀ, ਪਰ ਅਸੀਂ ਜਾਣਦੇ ਨਹੀਂ ਸੀ, ਮੈਂ ਤਾਂ ਜਾਣਦਾ ਨਹੀਂ ਸੀ। ਫਿਰ ਉਹ 2 ਸਾਲ ਐਕਚੁਅਲੀ ਪ੍ਰਾਈਮ ਮਿਨਿਸਟਰ ਮਾਰਟਿਨ ਨੇ ਉਹ ਜਗ੍ਹਾ ਖਾਲੀ ਰੱਖੀ ਕਿ ਜਿੰਨੀ ਤੱਕ ਮੇਰਾ ਕੇਸ ਪੂਰਾ ਨਹੀਂ ਹੁੰਦਾ, ਉਹਨਾਂ ਨੇ ਕਲੀਅਰੈਂਸ ਨਹੀਂ ਹੋਈ, ਉਹਨਾਂ ਨੇ ਕਿਸੇ ਨੂੰ ਨਹੀਂ ਸੀ ਅਪਾਇੰਟ ਕੀਤਾ ਉੱਥੇ।
Clearance ਨਹੀਂ ਹੁੰਦੀ।
ਉਹ ਤੋਂ ਬਾਅਦ ਕੀਤਾ। ਮੈਂ ਤਾਂ ਬਹੁਤ ਖੁਸ਼ ਹੋਇਆ। ਫਿਰ ਕੇਨੀਆ ਗਏ, ਉੱਥੇ ਪੁਰਾਣੇ ਦੋਸਤ ਮਿਲੇ ਜਿਹੜੇ ਸਾਡੇ ਨਾਲ ਸਕੂਲ ਵੀ ਪੜ੍ਹਦੇ ਸੀਗੇ।
ਕਲਾਸਮੇਟਸ, ਪੁਰਾਣੇ ਮਿੱਤਰ ਜਿਹੜੇ ਛੋਟੇ ਛੋਟੇ ਜਿਹਨਾਂ ਨਾਲ ਖੇਡੇ ਹੈ।
Yes, classmates, yeah. ਸੋ 3.5 ਸਾਲ ਉੱਥੇ ਲਾਏ। ਉਹ ਤੋਂ as Canada's deputy ambassador to the UNEP ਉੱਥੇ at the Canadian High Commission.
ਅੱਛਾ। ਹੂੰ ਹੂੰ
ਉਹ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਰਿਟਾਇਰ ਹੋ ਜਾਈਏ ਹੁਣ, ਥੋੜ੍ਹੀ ਜਿਹੀ ਮੌਜਾਂ ਕਰੀਏ, ਦੁਨੀਆ ਦੇਖੀਏ। So that's what I been doing.
ਨਹੀਂ, ਜਵਾਨੀ 'ਚ ਹੀ ਰਿਟਾਇਰ ਹੋ ਗਏ ਤੁਸੀਂ?
Well, ਦੇਖਣ ਨੂੰ ਜਵਾਨ ਲੱਗਦੇ ਹੋਵਾਂਗੇ।
ਵਾਹ ਜੀ ਵਾਹ। ਅੱਛਾ, ਹੁਣ ਇਹ ਤਾਂ ਥੋੜ੍ਹੀ ਜਿਹੀ ਹੋ ਗਈ ਤੁਹਾਡੀ ਲਾਈਫ ਦੀ ਗੱਲਬਾਤ, ਫੈਡਰਲ ਪੋਲਿਟਿਕਸ ਦੀ ਗੱਲਬਾਤ। ਜਦੋਂ BC ਦੀ ਗੱਲਬਾਤ ਕਰੀਏ, BC ਦੇ ਕੋਈ ਚੇਤੇ ਹੈਗਾ ਕਿ ਕਿਹੜਾ ਪੰਜਾਬੀ ਮੂਲ ਦਾ ਵਿਅਕਤੀ ਸੀ ਜਿਹੜਾ BC ਦੀ ਅਸੈਂਬਲੀ ਦੇ ਵਿੱਚ ਵਿਕਟੋਰੀਆ 'ਚ ਪਹਿਲੀ ਵਾਰੀ ਗਿਆ? ਕਿਉਂਕਿ ਤੁਹਾਡਾ ਤਾਂ ਸਾਰੇ ਪਾਸੇ ਲਿੰਕ ਹੁੰਦੇ ਸਨ, ਪਤਾ ਸੀ, ਲੋਕੀ ਤਾਂ ਲਿੱਦੜ ਅਪਾਇੰਟਮੈਂਟ ਬਣਾਉਣ ਦੇ ਲਈ ਤਰਸਦੇ ਸੀ, ਯਾਰੋ ਜੇ ਕਿਤੇ ਮੇਰਾ ਲੰਚ ਉਹਨਾਂ ਨਾਲ ਡਿਨਰ ਹੋ ਜਾਵੇ ਤਾਂ ਬਹੁਤ ਵਧੀਆ ਗੱਲ ਆ।
ਉਹ ਹਾਂ
ਮੈਨੂੰ ਯਾਦ ਹੈ ਇਹ ਗੱਲਾਂ ਸਾਰੀਆਂ।
ਹਾਂ ਹਾਂ ਠੀਕ ਹੈ। ਨਹੀਂ, ਆਪਣੇ ਬੰਦਿਆਂ ਨੇ ਇੱਥੇ ਵੀ ਬਥੇਰੀ ਕੋਸ਼ਿਸ਼ ਕੀਤੀ ਆ, ਬਥੇਰੇ ਪੋਲਿਟਿਕਸ ਰਹੇ ਨੇ। ਹੁਣ ਤੇ ਦੇਖ ਲਓ, BC ਪਾਰਲੀਮੈਂਟ ਦੇ ਵਿੱਚ ਵੀ, ਜਿਹਦਾ ਫੈਡਰਲ ਪਾਰਲੀਮੈਂਟ ਦੇ ਵਿੱਚ ਵੀ ਆਪਣੇ ਬਹੁਤ ਮੈਂਬਰ ਆਫ ਪਾਰਲੀਮੈਂਟ ਨੇ ਆਪਣੇ ਸਿੱਖ origin ਦੇ।
ਜੀ। ਬਿਲਕੁਲ, ਸੁਖ ਧਾਲੀਵਾਲ ਉਸ ਤੋਂ ਬਾਅਦ ਗਿਆ, ਬਹੁਤ ਲੰਮਾ ਸਮਾਂ, 6 ਵਾਰੀ।
ਸੁਖ ਧਾਲੀਵਾਲ ਹੋਇਆ, ਰਣਦੀਪ ਬਹੁਤ ਲੰਮਾ, ਛੇ ਵਾਰੀ। ਫਿਰ ਆਪਣਾ ਰਣਦੀਪ ਸਰਾਏ, ਹੋਰ ਵੀ ਮੈਂਬਰ ਬਥੇਰੇ ਆਏ ਨੇ। ਆਪਣੇ ਲੇਡੀ ਆਈ ਹੈ ਢਿੱਲੋਂ ਕਿਊਬੈਕ ਤੋਂ, ਫਲੂਐਂਟਲੀ ਬਾਈਲਿੰਗੁਅਲ।
ਹਾਂ
ਹੋਰ ਆਪਣੇ ਬਥੇਰੇ ਮੈਂਬਰ ਆਏ, ਪਰ ਇੱਥੇ ਜਿਹੜੇ ਆਪਣਾ ਮੋਹ ਸਹੋਤਾ ਸੀਗੇ, he was very powerful, very good, articulate member of parliament in the BC legislature.
ਜੀ,
ਉਹਨਾਂ ਨੇ ਬਹੁਤ, I mean, he was attorney general. ਉਸ ਵਿੱਚ ਮੀਚ ਲੇਕ ਵੇਲੇ ਜਦੋਂ ਇੱਥੇ ਕਨਸਟੀਟਿਊਸ਼ਨ ਦੀ ਗੱਲਾਂ ਹੁੰਦੀਆਂ ਸੀ, ਉਹ ਆਟਵਾ ਆਏ ਸੀ, ਉਦੋਂ ਮਿਲੇ ਸੀਗੇ।
ਯਾ
So he was a very good, effective member of parliament, and I think he was a actually ਜਿਨ੍ਹਾਂ ਨੇ ਪਹਿਲਾਂ ਸ਼ੁਰੂ ਕੀਤਾ ਕਿ ਆਪਣੀ ਸਿੱਖ ਕੌਮ ਲਈ, ਪੰਜਾਬੀਆਂ ਲਈ canada ਦੇ ਵਿੱਚ BC 'ਚ ਸ਼ੁਰੂ ਕੀਤਾ ਸੀ ਉਹਨਾਂ ਨੇ।
ਇਹ ਮਿਨਿਸਟਰ ਸੀ ਬਿਲਕੁਲ।
So we wish him all the best, but
ਮੋ ਮੈਂ ਕਿਹਾ ਪਿਆਰ ਨਾਲ ਤੁਸੀਂ ਕੀ ਕਹਿੰਦੇ ਹੋ ਮਨੀ, ਕੀ ਕਹਿੰਦੇ ਹੁੰਦੇ ਸੀ ਉਹਨਾਂ ਨੂੰ ਪਿਆਰ ਨਾਲ?
ਮੋਹ ਸਹੋਤਾ ਹੀ। ਤੇ ਹੋਰ ਆਪਣੇ ਬੰਦੇ ਜਿਹੜੇ ਆਏ ਆ, ਜਿੱਦਾਂ ਮੱਲੀਆ ਸਾਹਿਬ ਆਏ ਪਹਿਲਾਂ ਦਸਤਾਰ ਵਾਲੇ।
ਮੋਹ, ਹਾਂ ਜੀ ਜੀ,
It wasn't easy 1993 ਚ ਅਜੇ ਵੀ, very hard.
Very hard.
Malhi was very politically astute. ਹੁਣ ਵੀ ਉਹਨਾਂ ਨੂੰ ਮਿਲਦੇ ਰਹਿੰਦੇ ਆ। ਪਹਿਲਾ ਦਸਤਾਰ ਵਾਲਾ ਬੰਦਾ ਮੈਂਬਰ ਆਫ ਪਾਰਲੀਮੈਂਟ ਬਣਨਾ, ਫੈਡਰਲ ਪਾਰਲੀਮੈਂਟ 'ਚ ਬੈਠਣਾ ਬਹੁਤ ਬਹੁਤ ਔਖਾ ਸੀ, but he was successful.
ਬਹੁਤ ਔਖਾ।
ਮੱਲੀ ਉਹਨਾਂ ਨੇ ਇੱਕ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ, ਇੱਥੇ ਦੇਣਾ ਨਹੀਂ ਕਿਸੇ ਨੇ ਤੁਹਾਨੂੰ, ਡੰਡੇ ਨਾਲ ਲੈਣੀ ਪੈਣੀ ਹੈ ਚੀਜ਼ canada 'ਚ।
ਹੂੰ ਹੂੰ
ਸੋ ਜਿਹੜੇ ਵੀ ਕੋਈ ਹੁਣ ਉਮੀਦ ਰੱਖਦੇ ਨੇ ਕੁਝ ਕਰਨਾ ਉਹਨਾਂ ਨੇ, ਉਹਨਾਂ ਨੂੰ ਇਹ ਚਾਹੀਦਾ ਕਿ ਜਿਹੜੀ ਗੱਲ ਉਹਨਾਂ ਨੇ ਕੁਝ ਲੈਣਾ canada ਦੇ ਵਿੱਚ, ਕਰਨਾ ਵੀ ਹੈ, you have to fight for it, and it's not going to be handed on a platter. You have to fight for it.
ਜੀ,
ਇਹ ਆਪਣੀ ਹਿਸਟਰੀ ਰਹੀ ਹੈ, ਇਹ ਅੱਗੇ ਤੋਂ ਵੀ ਇਹੀ ਹੋਣਾ।
ਵਾਹ ਜੀ ਵਾਹ। ਕਿਉਂਕਿ ਜਿਹੜਾ ਪੰਜਾਬੀ ਮਾਂ ਬੋਲੀ ਦੇ ਉੱਤੇ ਉਹਨਾਂ ਨੇ ਕੰਮ ਕੀਤਾ ਨਾ, ਪੰਜਾਬੀ ਬੋਲੀ ਦੇ ਉੱਤੇ ਮੋਹ ਸਹੋਤਾ ਨੇ, ਉਹ ਇੱਕ ਇਤਿਹਾਸ ਸਿਰਜ ਗਏ ਨੇ।
ਯਾ ਯੈਸ।
ਤੁਹਾਡੇ ਵਰਗਿਆਂ ਨੇ ਇਤਿਹਾਸ ਸਿਰਜਿਆ ਕਿ ਪਹਿਲੀ ਵਾਰੀ ਪਾਰਲੀਮੈਂਟ ਦੇ ਵਿੱਚ ਵਿਸਾਖੀ ਮਨਾਉਣ ਦਾ ਟ੍ਰੈਂਡ ਲਿਆਉਣਾ, ਔਰ ਬਕਾਇਦਾ ਤੁਹਾਡੀ ਜਿਹੜੀ ਸੇ ਸੀ ਪਾਰਲੀਮੈਂਟ ਦੇ ਵਿੱਚ, ਉੱਪਰ ਬੈਠਾ ਜਿਹੜਾ ਬਿਊਰੋਕਰੇਟ ਸਨ ਸਾਰਿਆਂ ਨਾਲ ਕੋਆਰਡੀਨੇਟ ਕਰਨਾ, ਕਿਉਂਕਿ ਐਡਵਾਈਜ਼ਰ ਸੋ ਤੁਸੀਂ, ਕੁਦਰਤੀ ਗੱਲ ਹੈ ਕਿ ਇਸ ਪਾਸੇ ਰਿਸਰਚ ਵਾਲੇ ਪਾਸੇ ਤੁਹਾਡਾ ਧਿਆਨ ਬਹੁਤ ਜ਼ਿਆਦਾ ਸੀ।
ਹੂੰ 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 ਹੂੰ
ਜਿਹੜਾ ਅੱਜ ਦਾ ਯੂਥ ਹੈ, ਅੱਜ ਦਾ ਮਾਪੇ ਕੀ ਚਾਹੁੰਦਾ ਹੈ ਕਿ ਮੇਰਾ ਬੇਟਾ ਡਾਕਟਰ ਬਣ ਜਾਵੇ, ਮੇਰਾ ਬੇਟਾ ਬਿਜ਼ਨਸਮੈਨ ਬਣ ਜਾਵੇ, ਮੇਰਾ ਬੇਟਾ ਇੰਜੀਨੀਅਰ ਬਣ ਜਾਵੇ ਜਾਂ ਵਕੀਲ ਬਣ ਜਾਵੇ, that's it.
ਹੂੰ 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 ਹੂੰ।
Bureaucracy ਬਾਰੇ ਕਿਉਂ ਨਹੀਂ ਸਾਡੇ ਬੱਚੇ ਉੱਧਰ ਜਾ ਰਹੇ ਅਜੇ? ਕਿਉਂਕਿ ਹੁਣ ਮੈਂ ਦੇਖ ਰਿਹਾ ਕਿ ਵੱਡੀ ਤਾਦਾਦ ਦੇ ਵਿੱਚ ਬੱਚੇ ਸਾਡੇ ਪਾਰਲੀਮੈਂਟ 'ਚ ਪਹੁੰਚ ਗਏ ਨੇ। ਜਾਂਦੇ ਜਾਂਦੇ ਪੂਰੇ 2 ਮਿੰਟਾਂ ਦੇ ਵਿੱਚ ਕੀ ਸੁਨੇਹਾ ਯੂਥ ਦੇ ਲਈ? What is the message for the youth?
For the youth is ਕਿ don't look for money. ਇਹ ਜਿਹੜੇ ਪ੍ਰੋਫੈਸ਼ਨ ਤੁਸੀਂ ਸਾਰੇ ਦੱਸਿਆ, ਡਾਕਟਰ ਬਣ ਜਾਓ, ਇੰਜੀਨੀਅਰ ਬਣ ਜਾਓ, ਉਹ ਪੈਸੇ ਦੀ ਲਾਲਚ ਹੈ।
ਹੂੰ
Go into professions which will have some impact on the policies of the country, politics, News media, mainstream news media, because it does influence, your background comes out in the front.
ਹੂੰ
ਹੁਣ ਜਿਹੜੇ ਕੰਮ ਜਿੱਦਾਂ ਕੌਂਸਲ ਜਨਰਲ ਦਾ ਆਫਿਸ ਖੋਲ੍ਹਣਾ ਸੀ ਚੰਡੀਗੜ੍ਹ, ਆਪਣੇ ਹਰਬ ਧਾਲੀਵਾਲ ਜੇ ਆਪਣੇ ਮੱਲੀ ਨਾ ਹੁੰਦੇ, ਕਿਹਨੇ ਸੋਚਣਾ ਸੀ ਉਹ? ਸੋ ਆਪਣੇ ਬੰਦੇ ਨੂੰ ਇਹ ਚਾਹੀਦਾ ਕਿ ਪੈਸੇ ਦੇ ਵਿੱਚ ਨਾ ਜਾਓ, ਲਾਲਚ ਵਿੱਚ।
ਐਬਸੋਲੂਟਲੀ।
ਜਿਹੜੀ ਪਾਲਿਸੀਜ਼ ਆ ਕੰਟਰੀ ਦੀ, ਉਹਦੇ ਤੇ ਇੰਪੈਕਟ, ਇਫੈਕਟ ਕਰਨਾ, politics, media and lot of other think tanks.
ਯਾ,
So that's my message.
ਕਿਉਂਕਿ ਮੈਨੂੰ ਇਸ ਗੱਲ ਦਾ ਪ੍ਰਾਊਡ ਹੈ, ਮੇਰੇ ਬੜੇ ਪਰਮ ਪਿਆਰੇ ਮਿੱਤਰ ਨੇ ਕਿਰਪਾਲ ਸਿੰਘ ਗਰਚਾ, ਉਹਨਾਂ ਦਾ ਬੇਟਾ ਹੈ ਅਮਨ ਗਰਚਾ, ਜਿਹੜਾ ਕਿ ਸੀਨੀਅਰ ਪਾਲਿਸੀ ਐਨਾਲਿਸਟ ਰਿਹਾ ਤੁਹਾਡੇ ਉੱਥੇ, ਅੱਜ ਕੱਲ੍ਹ ਵੀ ਹਾਈ ਪ੍ਰੋਫਾਈਲ ਤੇ ਹੈ ਮੁੰਡਾ। ਬੜਾ ਮਾਣ ਹੁੰਦਾ, ਪ੍ਰਾਊਡ ਹੁੰਦਾ ਜਦੋਂ ਸਾਡੇ ਬੱਚੇ ਜਾ ਕੇ, ਕਿਉਂਕਿ ਬਾਅਦ ਚ ਅਸੀਂ ਇਹਨਾਂ ਨੂੰ ਲਿਖਦੇ ਫਿਰਦੇ ਹਾਂ ਕਿ ਸਾਡਾ, ਮਾਫ ਕਰਨਾ, ਸੈਂਸਸ ਦੇ ਵਿੱਚ ਇਸ ਤਰ੍ਹਾਂ ਨਹੀਂ ਹੋਇਆ, ਇਸ ਤਰ੍ਹਾਂ ਨਹੀਂ ਹੋਇਆ। ਜੇ ਬਿਊਰੋਕ੍ਰੇਸੀ ਦੇ ਵਿੱਚ ਸਾਡੇ ਆਪਣੇ ਬੱਚੇ ਬੈਠੇ ਹੋਣਗੇ, they know exactly what is our background, where we came from, ਸਾਨੂੰ ਕਰਨਾ ਕੀ ਪੈਣਾ, ਤਾਂ ਜੋ ਸਾਨੂੰ ਹੋਰਾਂ ਦੀਆਂ ਮਿੰਨਤਾਂ ਨਾ ਕਰਨੀਆਂ ਪੈਣ। ਮੇਰਾ ਖਿਆਲ ਹੈ ਵੀ ਬਿਊਰੋਕ੍ਰੇਸੀ ਦੇ ਵਿੱਚ ਸਾਡੇ ਬੱਚੇ ਜੇ ਜ਼ਿਆਦਾ ਜਾਣਗੇ ਤੇ ਉਹਦੇ ਨਾਲ ਕਾਨੂੰਨ ਬਣਨ ਲੱਗੇ ਆ। ਅੱਜ ਜੋ ਮਿੰਨਤਾਂ ਕਰਦੇ ਆ ਨਾ ਕਿ ਇਸ ਤਰ੍ਹਾਂ ਦੇ ਕਾਨੂੰਨ ਬਣਾ ਲਓ, ਜੇ ਬੈਠੇ ਆ ਸਾਡੇ ਆਪਣੇ ਨੌਜਵਾਨ ਤੇ ਕਾਨੂੰਨ ਬਣਾਉਣ ਲੱਗੇ ਆ ਬੜੀ ਆਸਾਨੀ ਹੋਏਗੀ।
ਠੀਕ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ ਚ ਰਹੋ ਤੇ ਆਉਣ ਵਾਲੇ ਸਮਾਂ 'ਚ ਆਪਾਂ ਫੇਰ ਖੁੱਲ੍ਹ ਕੇ ਤੁਹਾਡੇ ਨਾਲ ਹੋਰ ਪੁਰਾਣੀਆਂ ਯਾਦਾਂ ਨੇ ਕਿਉਂਕਿ ਮੇਰੇ ਮਨ ਦੀ ਇੱਕ ਤਮੰਨਾ ਸੀ ਅਸਲ ਦੇ ਵਿੱਚ ਕਿ ਹਰਚੰਦ ਸਿੰਘ ਧਾਲੀਵਾਲ ਨਾਲ ਮੈਂ ਇੱਕ ਇੰਟਰਵਿਊ ਕਰਨੀ ਚਾਹੁੰਦਾ ਸੀ।
ਜ਼ਰੂਰ,
ਉਹਨਾਂ ਦੀ ਬੇਟੀ ਨਾਲ ਮੇਰੀ ਗੱਲ ਵੀ ਹੋਈ ਸੀ, ਉਹਨਾਂ ਦੇ ਦੋਹਤਰੇ ਪੋਤਰੇ ਨਾਲ ਗੱਲ ਵੀ ਹੋਈ ਸੀ। ਉਹਨਾਂ ਨੇ ਮੈਨੂੰ ਇਹੀ ਕਿਹਾ ਸੀ ਵੀ ਅੰਕਲ ਜੀ, ਥੋੜ੍ਹਾ ਜਿਹਾ ਅਜੇ ਨਾ ਤਬੀਅਤ ਠੀਕ ਨਹੀਂ ਹੈਗੀ, ਇੱਕ ਦੋ ਹਫ਼ਤਿਆਂ ਤੱਕ ਤੁਹਾਡੇ ਨਾਲ ਮੈਂ ਜ਼ਰੂਰ ਗੱਲ ਕਰਵਾਵਾਂਗਾ। ਤੇ ਮੈਂ ਜਦੋਂ ਉਹਨਾਂ ਨਾਲ ਗੱਲ ਕੀਤੀ, ਕੰਨਾਂ ਦੇ ਵਿੱਚ ਆਵਾਜ਼ ਸੁਣ ਕੇ, ਕਿਉਂਕਿ ਪਛਾਣਨਾ ਉਹਨਾਂ ਲਈ ਔਖਾ ਹੋ ਗਿਆ ਸੀ, ਕਹਿੰਦੇ ਹਾਂਜੀ ਓਕੇ kuldip singh, ਇੰਨੀ ਗੱਲ ਜ਼ਰੂਰ ਉਹਨਾਂ ਨੇ ਕਹੀ। ਮੈਂ ਕਿਹਾ ਵੀ ਮੇਰੇ ਨਾਲ ਬਹੁਤ ਖੁੱਲ੍ਹੀਆਂ ਗੱਲਾਂ ਕਰਦੇ ਸੀ। ਸੋ ਤੁਹਾਡਾ ਤਹਿ ਦਿਲੋਂ ਧੰਨਵਾਦ, ਚੜ੍ਹਦੀ ਕਲਾ ਚ ਰਹੋ ਤੇ ਆਪਾਂ ਆਉਣ ਵਾਲੇ ਸਮੇਂ 'ਚ ਫਿਰ ਕਿਤੇ ਖੁੱਲ੍ਹੀਆਂ ਗੱਲਾਂ ਕਰਾਂਗੇ।
ਜ਼ਰੂਰ।
ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਕੈਨੇਡੀਅਨ ਇਤਿਹਾਸ ਦੇ ਅੰਦਰ ਰਾਜਨੀਤੀ ਦੇ ਵਿੱਚ ਪਹਿਲੀ ਵਾਰੀ ਪੈਰ ਰੱਖਣ ਵਾਲੀ ਸ਼ਖਸੀਅਤ ਤੇ ਪਹਿਲੀ ਵਾਰੀ ਵਿਸਾਖੀ ਦਾ ਪੁਰਬ ਹੈ ਜਿਹੜਾ ਆਟਵਾ ਦੀ ਗੋਰਿਆਂ ਦੀ ਉਸ ਧਰਤੀ ਦੇ ਉੱਤੇ ਮਨਾਉਣ ਵਾਲੀ ਸ਼ਖਸੀਅਤ ਨਾਲ ਗੱਲਬਾਤ ਹੋਈ ਹੈ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅੱਜ ਦੀ ਗੱਲਬਾਤ। ਇਹਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਇਹਦੇ ਉੱਤੇ ਕਮੈਂਟ ਕਰਨਾ ਤੇ Sanjha TV ਦਾ ਜਿਹੜਾ ਚੈਨਲ ਸਬਸਕ੍ਰਾਈਬ ਕਰਨਾ ਤੁਹਾਡੀ ਡਿਊਟੀ ਹੈ। Thank you ਤੇ ਪਰਮਿੰਦਰ ਸਿੰਘ ਥਿੰਦ ਦਾ ਧੰਨਵਾਦ ਜਿਹਨਾਂ ਪ੍ਰੋਗਰਾਮ ਨੂੰ ਸਪਾਂਸਰ ਕੀਤਾ ਹੈ। ਇੰਸ਼ੋਰੈਂਸ ਸੰਬੰਧੀ ਕੋਈ ਵੀ ਗੱਲਬਾਤ ਕਰਨੀ ਹੈ, ਕ੍ਰਿਟੀਕਲ ਇੰਸ਼ੋਰੈਂਸ ਹੈ, ਲਾਈਫ ਇੰਸ਼ੋਰੈਂਸ ਹੈ, ਡਿਸੇਬਿਲਿਟੀ ਹੈ ਜਾਂ ਇਨਵੈਸਟਮੈਂਟ ਦੀ ਗੱਲਬਾਤ ਕਰਨੀ ਹੈ, number 1 elite 1% insurance broker Parminder Thind, 604 828 7213। ਮੇਰੇ ਤੋਂ ਬਾਅਦ 6 ਵਜੇ ਅਰਸ਼ ਕੌਰ ਬੱਟੂ ਜੀ ਪ੍ਰਾਈਮ ਟਾਈਮ ਲੈ ਕੇ ਆਉਣਗੇ ਤੇ 9 ਵਜੇ ਇਸੇ ਪ੍ਰੋਗਰਾਮ ਨੂੰ ਰਿਪੀਟ ਕੀਤਾ ਜਾਏਗਾ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।